ਬਾਤ ਜੀਰੀ ਲਿਖਿਆ ਜਿਓ ਮੁਕਮਾਈ ਪੰਹੀ ਆਵੇ ਨਨਕਾ ਸਦੈ ਉੱਠੀ ਜਾਏ ਰਾਣਾ ਰਾਮ ਤੁਰਹਾਈ ਰੰਗਨ ਤੰਗਪਕੀ ਆਪੋ ਆਪਣੀ ਕੋਈ ਨ ਬੰਦਾ ਧੀਰਾ ਬਾਰੀ ਆਪੋ ਆਪਣੀ ਕੋਈ ਨ ਬੰਦਾ ਧੀਰਾ ਸੋ ਤਾਂ ਟਲੁ ਕੋਸਿ ਆਨ ਸਹਨੁ ਸੁਪਾਈ ਦਰਸ਼ਨ جنم مرن دکھ جائے درشن پرسیا گروک جنم مرن دکھ جائے हर जन राम नाम गुणगाव जे कोई निंद करे हर गुण गुण ना बाबा रोत चे स्वापे स्वामी हर आपेकर हर आपे ही मतदेवा स्वामी हर आपे बोल भला हर आपे पंच तात हाणे आपे झगर झुक हर आपे पंज तत विस्तारा विच ततो पंज आप पवां जन नानक सतगुर वेले आपे ਕਿ ਬਾਬਾ ਵਾਏ ਗੁਰਜੀ ਦਾ ਕੰਸਾ ਵਾਏ ਗੁਰਜੀ ਕੀ ਫਟੇ ਕੰਪਨ ਸਗਰੂ ਜੋਗ ਲੋਕ ਤਕੱਲ ਜਹਰਾਜ ਹੋ ਸਤਿਗੁਰੂ ਸਲਾਖਪਰਪੋਰ ਦਸਾਂ ਪਾਸਾਂ ਜਨ ਜਗ ਮੋਹ ਗਿਆਨ ਸਰੂਪ ਪ੍ਰਤੱਖ ਸਤਗੁਰੂ ਸਹੇਬੇ ਜਮਾਨ ਸਤਿ ਸਤਗੁਰੂ ਗੁਰੂ ਗਰੀਬਨਵਾਜ਼ ਸਾਜ ਜੀ ਦੀ ਮਜੂਰੀ ਦੇ ਅੰਦਰ ਸੋ ਸਾਰੇ ਬੱਠੇ ਹੋਏ ਸਤਾਨ ਜੋਗ ਗੁਰੂ ਪਿਆਰੇ ਗੁਰੂ ਖਾਲਸਾ ਗੁਰੂ ਕੀ ਸਾਧਨਵਾਜੀ ਸਾ ਸੰਗਤ ਜੀਓ ਆਪ ਗੁਰੂ ਨਿਹੜਿਓ ਸਿਕ ਸੰਤਾ ਮਾਤਾ ਸਬਦੇ ਕਾ ਜੀ ਦੋ ਸਤਿਗੁਰਾਂ ਦੇ ਬਾਣ ਬਾਕ ਅਨਸਾਰ ਜੀ ਹਾਂ ਜੀ ਦੇ ਦਿੱਤੀਆ ਦਿਆ ਉਹਨਾਂ ਬਖਮਾਈ ਧਲੇ ਆ ਕੇ ਹਾਂ ਨਕਾ ਸਤਿ ਉਤੇ ਜਾ ਜਿਹਾ ਜਿਹਾ ਬਾਣ ਬਾਕ ਅਨਸਾਰ ਪਿਛਲੇ ਦਿਨੀ ਸੋ ਅਪਾਲ ਚਰਾਨਾ ਕਰਕੇ ਸਾਨ ਉਹਨਾਂ ਦੀ ਅੰਤਮ ਅਰਦਾਸ ਵਿੱਚ ਆਪ ਸਿੱਖ ਸੰਗਤਾਂ ਦਾ ਪਾਈ ਬੋਲਦੇ ਹੂ ਸੋ ਆਪ ਸਿੱਖ ਸੰਗਤਾਂ ਦਾ ਸਾਰੇ ਪਰਿਵਾਰ ਵੱਲੋਂ ਧੰਨਵਾਦ ਹੈ ਜੋ ਵੀ ਸਿੱਖ ਸੰਗਤਾਂ ਨੇ ਮਦਦ ਕਰਕੇ ਸੋ ਪਰਿਵਾਰ ਦੇ ਨਾਲ ਸਭਾਂਝਾ ਕੀਤਾ ਹੈ ਸੋ ਬਰੰਤ ਜੋ ਸਾਡੇ ਪ੍ਰਬੰਧ ਸਹਿਬਾਨ ਸੋ ਸਤਿ ਦੇ ਦੇ ਸਿੱਖ ਸੰਗਤਾਂ ਨੂੰ ਸੋ ਮਾਤਾ ਜੀ ਦੇ મિતਰ ਸੋ ਸਰਦਾਜ ਜੀ ਸੋ ਅਰਪਣ ਕਰਨਗੇ ਸੋ ਸਿੱਖ ਸੰਗਤਾਂ ਦੇ ਨਾਲ ਵਿਚਾਰਾ ਕਰਨਗੇ ਸੋ ਉਹਨਾਂ ਦੇ ਪਾਸ ਤੋਂ ਵਿਚਾਰਾਂ ਸਰਵਨ ਕਰਨੀਆਂ ਸੋ ਤੇਤੀ ਆਪਰ ਸਮਾਪਤ ਕਰਗੀ ਸੋ ਬਲਾਪ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤ ਤਨ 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 ਸਾਇਬ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੌਰ ਵਿੱਚ ਹਾਜ਼ਰ ਆ ਮਾਤਾ ਸੁਖਦੇਵ ਕੌਰ ਦੀ ਅੰਤਮ ਅਰਦਾਸ ਵਿੱਚ ਅਕਤਰ समूह पिण जी साह संगत बरों आई वख वार्टियां सियासी लेट सहवा,